ਤੇ ਅਸੀਂ ਟੋਟਲ ਇੱਥੇ 13-14 ਜਾਨਵਰ ਲੈ ਕੇ ਆਏ ਹਾਂ, ਵਿੱਚ ਚਾਰ ਜਾਨਵਰ ਮੇਰੇ ਆ ਜੀ। ਤੇ ਇਹ ਤੋਂ ਪਹਿਲਾਂ ਇੱਕ ਨਾ ਜੀ ਬਸ ਐਂ ਜੀ ਹੁੰਦਾ ਸੀ, ਖੁੱਲੀ ਖੇਡ ਜੀ, ਕਾਵਾਂ ਰੌਲੀ ਜੀ ਹੁੰਦੀ ਸੀ ਜੀ। ਇੱਥੇ ਕੋਈ ਟ੍ਰੈਫਿਕ ਦਾ ਪਾਸੇ ਵਾਲੇ ਜ਼ਿਆਦਾ ਆ ਕੇ ਰਾਤ ਨੂੰ ਮਤਲਬ ਉਹਨਾਂ ਨੇ ਦਾਰੂ ਪੀਣੀ, ਠੀਕ ਹੈ, ਹੁੱਲੜਬਾਜ਼ੀਆਂ ਕਰਨੀਆਂ, ਭੰਗੜੇ ਪਾਉਣੇ ਜੀ, ਇਹ ਸੜਕ ਤੇ ਵੱਡੇ ਵੱਡੇ ਡੈਕ ਲਾ ਕੇ ਫਾਇਰਿੰਗ ਕਰਨੀ ਜੀ, ਫਾਇਰਿੰਗ ਕਰਨੀ ਜੀ। ਉਹ ਬੜਾ ਬੜਾ ਵਧੀਆ ਸਿਸਟਮੈਟਿਕ ਸਿਸਟਮ ਰਿਹਾ ਜੀ। ਮਤਲਬ ਜੇ ਇਹ ਕਹਿ ਦਿਓ ਨਾ ਜੀ ਵੀ ਜੋ ਐਤਕੀ ਸਵਾਦ ਆਇਆ, ਉਹ ਇਹ ਤੋਂ ਪਹਿਲਾਂ ਕਦੇ ਨਹੀਂ ਆਇਆ ਜੀ। ਬੜੀ ਹੋ ਰਹੀ ਔਰ ਅਸੀਂ ਸਭ ਤੋਂ ਜ਼ਿਆਦਾ ਧੰਨਵਾਦੀ ਮਤਲਬ ਜਿਹੜੇ ਪੁਲਿਸ ਪ੍ਰਸ਼ਾਸਨ ਦੇ ਆ, ਖਾਸ ਕਰਕੇ ਐਸਐਸਪੀ ਸਾਹਿਬ ਦੇ, ਸਰਦਾਰ ਇਕਬਾਲ ਸਿੰਘ ਹੋਰਾਂ ਦੇ, ਰਾਜਵੀਰ ਜੀ ਹੋਰਾਂ ਦੇ, ਠੀਕ ਹੈ, ਜਿਨ੍ਹਾਂ ਨੇ ਇੰਨੀ ਜ਼ਿੰਮੇਵਾਰੀ ਨਿਭਾਈ ਜੀ ਵੀ ਤੁਸੀਂ ਅੰਦਾਜ਼ਾ ਹੀ ਨਹੀਂ ਲਾ ਸਕਦੇ।
ਤੇ ਅਸੀਂ ਪਿਛਲੇ 30 ਸਾਲ ਤੋਂ ਇੱਥੇ ਮੇਲਾ ਲਾ ਰਹੇ ਹਾਂ ਜੀ। ਤੇ ਇਸ ਵਾਰੀ ਜੋ ਮੇਲਾ ਲੱਗਿਆ, ਬਹੁਤ ਵਧੀਆ ਪ੍ਰਬੰਧ ਸੀਗੇ ਜੀ ਪੁਲਿਸ ਪ੍ਰਸ਼ਾਸਨ ਦੇ। ਅੱਗੇ ਕੀ ਹੁੰਦਾ ਸੀ, ਮੇਲੇ ਦੇ ਵਿੱਚ ਹਰ ਵਾਰੀ ਤਿੰਨ ਚਾਰ ਲੁੱਟਾਂ ਖੋਹਾਂ ਘਟਨਾਵਾਂ ਹੁੰਦੀਆਂ ਸੀਗੀਆਂ। ਐਤਕੀ ਪਹਿਲੀ ਵਾਰ ਆ ਵੀ ਇਸ ਤਰ੍ਹਾਂ ਦੀ ਕੋਈ ਘਟਨਾ ਨਹੀਂ ਘਟੀ। ਪੁਲਿਸ ਦੀ ਬਹੁਤ ਨਿਗਰਾਨੀ ਵਧੀਆ ਸੀਗੀ, ਵਧੀਆ ਪੁਲਿਸ ਨੇ ਕੰਮ ਕੀਤਾ। ਪਾਰਕਿੰਗ ਦੇ ਬਾਹਰ ਵਧੀਆ ਪ੍ਰਬੰਧ ਕਰਵਾਏ ਤੇ ਜੋ ਵਹੀਕਲ ਘੋੜਿਆਂ ਵਾਲਿਆਂ ਦੇ ਸੀਗੇ ਜਾਂ ਵਪਾਰੀਆਂ ਦੇ ਸੀ, ਉਹੀ ਅੰਦਰ ਐਂਟਰ ਹੋਣ ਦਿੱਤੇ। ਬਾਕੀ ਜਿਹੜੇ ਉਂਝ ਸੀਗੇ, ਉਹ ਵਹੀਕਲ ਸਾਰੇ ਬਾਹਰ ਕਢਵਾਏ ਗਏ। ਅਸੀਂ ਬਹੁਤ ਖੁਸ਼ ਹਾਂ ਪੁਲਿਸ ਪ੍ਰਬੰਧ ਤੋਂ ਬਹੁਤ।
ਕੀ ਕੀ ਚੀਜ਼ਾਂ ਦੇ ਫਰਕ ਦੇਖੇ?
ਫਰਕ ਇਸ ਤਰ੍ਹਾਂ ਹੀ, ਪਹਿਲਾਂ ਤਾਂ ਪੁਲਿਸ ਬਹੁਤ ਥੋੜੀ ਹੁੰਦੀ, ਜੇ ਕੋਈ ਗੱਲ ਹੁੰਦੀ ਸਾਨੂੰ ਫੋਨ ਕਰਕੇ ਸੱਦਣੀ ਪੈਂਦੀ ਸੀਗੀ ਵੀ ਆਹ ਹੋ ਗਈ, ਆਓ ਜੀ, ਜਾਂ ਕੋਈ ਇੱਥੇ ਡੈਕ ਰਾਤ ਨੂੰ ਲਾ ਲੈਣੇ, ਸਾਰੀ ਸਾਰੀ ਰਾਤ ਡੈਕ ਚੱਲੀ ਜਾਂਦੇ। ਫਾਇਰ ਆਮ ਹਰੇਕ ਰਾਤ 'ਚ 200-400 ਫਾਇਰ ਹੁੰਦਾ ਸੀਗਾ, ਇਸ ਵਾਰੀ ਇੱਕ ਪਟਾਕਾ ਵੀ ਨਹੀਂ ਚੱਲਿਆ। ਸਭ ਤੋਂ ਵੱਡੀ ਗੱਲ ਤਾਂ ਇਹ ਆ।
ਕਹਿੰਦੇ ਯਾਰ ਕਿ ਪੁਲਿਸ ਦਾ ਡੰਡਾ ਤਿਆਰ ਰਿਹਾ।
ਤੇ ਐਸਐਸਪੀ ਸਾਹਿਬ, ਵੱਡੀ ਗੱਲ ਆ, ਆਪ ਇੱਥੇ ਰਾਉਂਡ ਲਾਇਆ ਉਹਨਾਂ ਨੇ, ਤਿੰਨ ਚਾਰ ਦਿਨ ਰਾਉਂਡ ਲੱਗਦਾ ਰਿਹਾ ਸਾਨੂੰ।
ਪ੍ਰਬੰਧ ਕਿਵੇਂ ਦੇਖਦੇ?
ਬਹੁਤ ਵਧੀਆ ਹੈ ਜੀ, ਅਸੀਂ ਖੁਸ਼ ਹਾਂ। ਸ਼ਾਮ ਨੂੰ ਜਿਹੜੀ ਇੱਥੇ ਨਿਊਸੈਂਸ ਪੈਦਾ ਹੁੰਦੀ ਸੀਗੀ, ਲੋਕੀ ਡੈਕ ਲਾ ਕੇ ਲੋਕਾਂ ਨਾਲ ਲੜਦੇ ਫਿਰਦੇ ਸੀ, ਟਰੈਕਟਰ ਭਜਾਉਂਦੇ ਫਿਰਦੇ ਸੀਗੇ, ਉਹਨਾਂ ਤੇ ਬਹੁਤ ਜ਼ਿਆਦਾ ਕੰਟਰੋਲ ਰਿਹਾ। ਬਿਨਾਂ ਗੱਲ ਤੋਂ ਮੇਲੇ ਦੇ ਵਿੱਚ ਫਾਇਰਿੰਗ ਹੁੰਦੀ ਸੀ, ਉਹ ਨਹੀਂ ਹੋਈ ਐਤਕੀ। ਅਸੀਂ ਬਹੁਤ ਖੁਸ਼ ਹਾਂ। ਜਿਹੜੀ ਟ੍ਰੈਫਿਕ ਸੀਗਾ, ਉਹ ਬੜਾ ਕੰਟਰੋਲ ਰਿਹਾ ਜੀ। ਲੋਕਾਂ ਦੇ ਵਿੱਚ ਗੱਡੀਆਂ ਹਾਰਨ ਮਾਰਦੀਆਂ ਫਿਰਦੀਆਂ ਸੀ, ਸਾਡੇ ਘੋੜੇ ਡਿਸਪਲੇ ਲਈ ਆਏ ਵੇ ਆ, ਇਹਨਾਂ ਦੇ ਮੂਹਰੇ ਲੋਕੀ ਗੱਡੀਆਂ ਪਾਰਕ ਕਰਕੇ ਚਲੇ ਜਾਂਦੇ ਸੀਗੇ। ਅਸੀਂ ਬਹੁਤ ਸੌਖੇ ਰਹੇ ਹਾਂ ਐਤਕੀ। ਜਿਹਨੂੰ ਲੋੜਵੰਦਾਂ ਨੂੰ ਹੀ ਅੰਦਰ ਆਉਣ ਦਿੱਤਾ, ਦੂਜਿਆਂ ਲਈ ਪਾਰਕਿੰਗ ਦੀ ਅਰੇਂਜਮੈਂਟਸ ਬਹੁਤ ਵਧੀਆ ਕੀਤੀਆਂ ਹੋਈਆਂ ਤੇ ਬੰਦੇ ਵੀ ਖੁਸ਼ ਆ, ਉਹ ਕਹਿੰਦੇ ਵੀ ਅਸੀਂ ਲਾ ਕੇ ਪਾਰਕ ਕਰਕੇ ਮੇਲਾ ਦੇਖ ਰਹੇ।
ਬਿਲਕੁਲ।
ਅਸੀਂ ਚਾਹੁੰਦੇ ਹਾਂ ਵੀ ਹਰ ਸਾਲ ਪੁਲਿਸ ਇੱਥੇ ਰਵੇ। ਪਹਿਲਾਂ ਨਹੀਂ ਰਹੀ, ਉਹ ਸਾਡੇ ਲਈ ਨੁਕਸਾਨ ਸੀ। ਹੁਣ ਇੱਥੇ ਟੈਂਟ ਲੱਗੇ ਆ ਉਹਨਾਂ ਦੇ, ਉਹ ਆਪਦੀ ਗਾਰਦ ਭੇਜਦੇ ਆ, ਤਾਂ ਉਹਦੇ ਨਾਲ ਕੰਟਰੋਲ ਬਹੁਤ ਵਧੀਆ। ਅਸੀਂ ਚਾਹੁੰਦੇ ਹਾਂ ਵੀ ਹਰ ਸਾਲ ਹੀ ਇਹ ਪ੍ਰੋਸੀਜਰ ਹੋਣਾ ਚਾਹੀਦਾ।
ਜ਼ਿਲ੍ਹਾ ਤਹਿਨਾਤ ਰਹੀ ਹੈ, ਆਪਣੀ ਡਿਊਟੀ ਦੇ ਪ੍ਰਤੀ ਇਮਾਨਦਾਰੀ ਰਹੀ ਹੈ ਤੇ ਇਸ ਕਰਕੇ ਪਸ਼ੂ ਪਾਲਕਾਂ ਦੇ ਵਿੱਚ ਪੁਲਿਸ ਨੂੰ ਸ਼ਲਾਘਿਆ ਗਿਆ ਹੈ, ਉਹਨਾਂ ਨੂੰ ਇੱਕ ਸਤਿਕਾਰ ਦਿੱਤਾ ਗਿਆ। ਪਰ ਇਸ ਵਾਰ ਪੁਲਿਸ ਦੀ ਇਮੇਜ ਹੈ ਜਿਹੜੀ ਕੁਝ ਹੋਰ ਦੇਖਣ ਨੂੰ ਮਿਲੀ ਹੈ। ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੋਂ ਜਤਿਨ।